ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ। ਵੈਲਿੰਗਟਨ ਵਿੱਚ ਦੱਖਣੀ ਅਫਰੀਕਾ ਨੇ U A E ਦੇ ਗੇਂਦਬਾਜ਼ਾਂ ਦੀ ਜੰਮ ਕੇ ਧੁਨਾਈ ਕੀਤੀ। ਅਫਰੀਕੀ ਟੀਮ ਨੇ ਪਾਰੀ ਦੀ ਸ਼ੁਰੂਆਤ ਵਿੱਚ ਦੋ ਵਿਕਟਾਂ ਗਵਾ ਦਿੱਤੀਆਂ। ਹਾਸ਼ਿਮ ਆਮਲਾ ਬਾਰਾਂ ਅਤੇ ਕੁਇੰਟਨ ਡਿਕੌਕ ਛੱਬੀ ਦੌੜਾਂ ਬਣਾ ਕੋਈ ਕਮਾਲ ਕੀਤੇ ਬਿਨਾਂ ਹੀ ਪਵੇਲੀਅਨ ਪਰਤ ਗਏ। ਦੱਖਣੀ ਅਫਰੀਕਾ ਨੂੰ ਤੀਜਾ ਝਟਕਾ ਛਿਆਨਵੇਂ ਦੌੜਾਂ ਦੇ ਸਕੋਰ ਤੇ ਲੱਗਾ, ਜਦ ਰਿਲੀ ਰੌਸੋ ਤਰਤਾਲੀ ਦੌੜਾਂ ਬਣਾ ਕੇ ਪਵੇਲੀਅਨ ਪਰਤ ਗਏ। ਫਿਰ ਡੇਵਿਡ ਮਿਲਰ ਅਤੇ ਏਬੀ ਡਿਵਿਲੀਅਰਸ ਨੇ ਮਿਲ ਕੇ ਅਫਰੀਕੀ ਪਾਰੀ ਨੂੰ ਸੰਭਾਲਿਆ। ਦੋਨਾਂ ਨੇ ਮਿਲ ਕੇ ਚੌਥੇ ਵਿਕਟ ਲਈ ਇੱਕ ਸੌ ਅੱਠ ਦੌੜਾਂ ਜੋੜੀਆਂ। ਫਿਰ ਮਿਲਰ ਉਣੰਜਾ ਦੌੜਾਂ ਬਣਾ ਕੇ ਪਵੇਲੀਅਨ ਪਰਤ ਗਏ। ਫਿਰ ਏਬੀ ਡਿਵਿਲੀਅਰਸ ਆਪਣਾ ਸੈਂਕੜਾ ਪੂਰਾ ਕਰਨ ਤੋਂ ਇੱਕ ਰਨ ਦੂਰ ਰਹਿ ਗਏ। ਡਿਵਿਲੀਅਰਸ ਨੇ ਨੜਿੰਨਵੇਂ ਦੌੜਾਂ ਦੀ ਦਮਦਾਰ ਪਾਰੀ ਖੇਡੀ। ਡਿਵਿਲੀਅਰਸ ਨੇ ਆਪਣਾ ਅਰਧ ਸੈਂਕੜਾ ਚੁਰੰਜਾ ਗੇਂਦਾਂ ਵਿੱਚ ਪੂਰਾ ਕੀਤਾ। ਅਰਧ ਸੈਂਕੜੇ ਤੱਕ ਪਹੁੰਚਦਿਆਂ ਡਿਵਿਲੀਅਰਸ ਨੇ ਤਿੰਨ ਚੌਕੇ ਅਤੇ ਇੱਕ ਛੱਕਾ ਜੜਿਆ ਸੀ, ਪਰ ਇਸ ਤੋਂ ਬਾਅਦ ਸ਼ੁਰੂ ਹੋਈ ਚੌਕੇ ਛੱਕਿਆਂ ਦੀ ਵਰਖਾ। ਡਿਵਿਲੀਅਰਸ ਨੇ ਬਿਆਸੀ ਗੇਂਦਾਂ ਤੇ ਨੜਿੰਨਵੇਂ ਦੌੜਾਂ ਬਣਾਈਆਂ। ਆਪਣੀ ਪਾਰੀ ਵਿੱਚ ਡਿਵਿਲੀਅਰਸ ਨੇ ਛੇ ਚੌਕੇ ਅਤੇ ਚਾਰ ਛੱਕੇ ਲਗਾਏ। ਡਿਵਿਲੀਅਰਸ ਦੀ ਪਾਰੀ ਦੇ ਆਸਰੇ ਦੱਖਣੀ ਅਫਰੀਕਾ ਦੀ ਟੀਮ ਨੂੰ ਮਜ਼ਬੂਤੀ ਮਿਲੀ। ਆਖਰੀ ਓਵਰਾਂ ਵਿੱਚ ਫਰਹਾਨ ਬਿਹਾਰਦੀ ਨੇ ਇਕੱਤੀ ਗੇਂਦਾਂ ਤੇ ਚੌਂਹਠ ਦੌੜਾਂ ਦੀ ਨਾਬਾਦ ਪਾਰੀ ਖੇਡ ਦੱਖਣੀ ਅਫਰੀਕਾ ਨੂੰ ਨਿਰਧਾਰਤ ਪੰਜਾਹ ਓਵਰਾਂ ਵਿੱਚ ਤਿੰਨ ਸੌ ਇਕਤਾਲੀ ਦੌੜਾਂ ਦੇ ਸਕੋਰ ਤੱਕ ਪਹੁੰਚਾ ਦਿੱਤਾ। ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। ਐਂਡਰੋਇਡ ਯੂਜ਼ਰਸ ਪਲੇ ਸਟੋਰ ਵਿੱਚ ਅਤੇ Apple users app store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.